ਅਮਰੀਕਾ ਸਰਕਾਰ ਵੱਲੋਂ ਕੱਲ੍ਹ ਰਾਤ ਆਪਣਾ ਤੀਸਰਾ ਜਹਾਜ਼ ਅੰਮ੍ਰਿਤਪੁਰ ਭੇਜਿਆ ਗਿਆ ਜਿਸ ਵਿੱਚ 112 ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਜਿਸ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ 6 ਨੌਜਵਾਨ ਸ਼ਾਮਿਲ ਹਨ ਜਿਨ੍ਹਾਂ ਵਿੱਚੋਂ ਗੁਰਦਾਸਪੁਰ ਦੇ ਪਿੰਡ ਨੰਗਲ ਲਮੀਨ ਦਾ ਨੌਜਵਾਨ ਗੁਰਵਿੰਦਰ ਸਿੰਘ ਸ਼ਾਮਿਲ ਹੈ ਜੋ 50 ਲੱਖ ਰੁਪਏ ਲਗਾ ਕੇ ਅਮਰੀਕਾ ਗਿਆ ਸੀ ਤੇ 6 ਮਹੀਨੇ ਦੇ ਅੰਦਰ ਅੰਦਰੀ ਉਸ ਨੂੰ ਡਿਪੋਰਟ ਕਰ ਦਿੱਤਾ ਗਿਆ ਹਾਲਾਂਕਿ ਇੱਥੇ ਪਹੁੰਚੇ ਤਿੰਨ ਨੌਜਵਾਨਾਂ ਦੇ ਪਰਿਵਾਰਾਂ ਨਾਲ ਸੰਪਰਕ ਕੀਤਾ ਗਿਆ ਪਰ ਉਹਨਾਂ ਵਿੱਚੋਂ ਦੋ ਪਰਿਵਾਰ ਅਤੇ ਨੌਜਵਾਨ ਮੀਡੀਆ ਸਾਹਮਣੇ

ਵੀਰ ਠੰਡ ਲੱਗਣ ਦੀ ਆ ਪੂਰੇ ਗਿੱਲੇ ਹੋਏ ਆ ਦੇਖੋ ਉਰੇ ਫੋਟੋ ਖਿੱਚੀ ਓਏ ਆਹ ਪੂਰੇ ਥੋੜਾ ਜਿਹਾ ਮੇਰੀ ਫੋਟੋ ਖਿੱਚ ਕਰ ਕਰਨਾ ਹੋਵੇ ਆਹਣਾ ਡੇਕ ਪੀਟਾ ਉੱਤੇ ਬੈਠਾ ਓਹ ਛੋਟੀ ਬੇਟੀ ਆ ਇਹ ਚੱਲੀ ਹੈ ਦੇਖੋ 4 ਘੰਟੇ ਬੋੜੇ ਲੱਗਾਂਗੇ ਕੱਲ ਪਰਸੋਂ ਦੇ ਤੁਰੇ ਆ ਬੜਾ ਮੜਾ ਹਾਲ ਆ ਜੀ ਬਹੁਤ ਵੱਡਾ ਆ ਜੀ ਬਹੁਤ ਵੱਡਾ ਆ ਜੀ ਠੰਡ ਲੱਗਦੀ 10 ਘੰਟੇ ਤੁਰੇ ਫਿਰ 4 ਘੰਟੇ ਆ ਹੁਣ 4 ਘੰਟੇ ਦੀ ਸ਼ਿਪ ਲੱਗੀ ਆ ਨਦੀ ਦੇ ਪਿੱਛੇ ਨਦੀ ਫੜ ਜਾਓ ਬਾਲਾ ਬੋਲਣ ਕਾ ਹੀ ਸਾਰੇ ਓਹ ਪੂਰੇ ਹੀ ਆ ਬਈ ਹਾਂ ਜੀ ਬਸ ਸਭ ਸਹੀ ਹੋਏ ਬੰਦੇ ਲੈਟ ਮਾਰ ਮਾਰੀ ਜੀ ਪੰਜ ਕਰੇ ਜੇ ਦੇਖੋ ਆਹ ਵੇਖ ਲੋ ਜੀ ਰਾਤ ਨੂੰ ਉਤਰਾਉਂਦੇ ਆ ਬੁਰੇ ਹਾਲ ਭੈਣ ਜੀ ਯਾਰ ਇਰੋਨਗਰੋਂ ਦੱਸੇ ਜੀ ਪਿੰਡ ਨੰਗਲ ਮੀਣ 22 ਸਤੰਬਰ ਨੂੰ ਮੈਂ ਜੀ ਬੰਬੇ ਹੋ ਗਿਆ ਜੀ ਗੋਨਾਂ ਨੂੰ ਹਾਂ ਜੀ ਡੋਂਗੀ ਜੀ ਕਿੱਥੋਂ ਕਿੱਥੋਂ ਦੇ ਗਏ ਬੋਨਾਂ ਸਰ ਗਏ ਮੈਂ ਬ੍ਰਾਜ਼ਿਲ ਪੇਰੂ ਕੋਲੰਬੀਆ ਦੇ ਵਿੱਚ ਆਪਣਾ ਮਾ ਜੰਗਲ ਹਾਂ ਜੀ ਕੀ ਗੱਲ ਪਤਾ ਜੀ ਚੱਲ ਜਣਦਾ ਸਰ ਇਹ ਗੱਲ ਹੋਈ ਹੈ ਜੀ 15 ਦਿਨਾਂ ਵਿੱਚ ਤੁਹਾਨੂੰ ਅਮਰੀਕਾ ਪਹੁੰਚਾ ਦਾਂਗੇ ਤੇ ਫਿਰ ਸਰ ਇਹਨਾਂ ਨੇ ਕਹਿੰਦੇ ਵੀ ਤੁਹਾਨੂੰ 22 ਫਲੈਟ ਭੇਜਾਂਗੇ ਇਹਨਾਂ ਨੇ ਥੱਲੇ ਡੋਂਗੀ ਭੇਜਤਾ ਸੀ ਸਾਨੂੰ ਹਾਂ ਜੀ ਕੀ ਹਾਲਾਤ ਸੀ ਡੋਂਗੀ ਰਾਂਜੋ ਕਿੰਨਾ ਚੰਗਾ ਜੰਗਲ ਡੋਂਗੀ ਤਾਂ ਸਰ 2 ਦਿਨ ਜੰਗਲਾਂ ਹੀ ਰਹੇ ਜੀ ਮੈਂ ਹਾਂਜੀ ਕੀ ਹਾਲਾਤ ਜੰਗਲ ਦੇ ਵਿੱਚ ਹਾਲਾਤ ਬਹੁਤ ਮੜੇ ਮਰੇ ਹਾਂਜੀ ਪਹਾੜੀਆਂ ਚੜ੍ਹਨੀਆਂ ਪੈਂਦੀਆਂ ਵਾ ਮੀਂਹ ਪੈਂਦਾ ਜੀ ਬਹੁਤ ਮੜੇ ਹਲਾਦਾ ਮਰੇ ਰਸਤੇ ਦੇ ਵਿੱਚ ਤੁਹਾਨੂੰ ਹੋਰ ਵੀ ਨੋਜੋੜ ਮਿਲੀ ਸੀ ਹਾਂਜੀ ਹੋਰ ਵੀ ਨੋਜੋੜ ਹੈ ਗਈ ਸੀ ਅਸੀਂ ਬਾਈ ਤੇ ਜਾਨੀ ਸੀਗੀ ਹਾਂਜੀ ਸਾਰੇ ਜਾਨੇ ਸਾਰੇ ਇਧਰੋਂ ਪਹਾੜੀਆਂ ਚੜ੍ਹ ਕੇ ਗਏ ਆ ਪਹਾੜੀਆਂ ਕੋਈ ਵੱਡੀਆਂ ਵੀ ਹੈਗੀਆਂ ਕੋਈ ਛੋਟੀਆਂ ਵੀ ਹੈਗੀਆਂ ਸੀ ਤੇ ਨਦੀਆਂ ਦੇ ਵਿੱਚੋਂ ਲੰਘ ਕੇ ਹੀ ਜਾਣਾ ਪੈਂਦਾ ਜੀ ਪੱਥਰ ਵੀ ਚੜ੍ਹਨੇ ਪੈਂਦੇ ਆ ਪਹਾੜੀਆਂ ਦੇ ਹਾਂਜੀ ਨਹੀਂ ਛੋਟੇ ਬੱਚੇ ਤਾਂ ਸਾਰਾ ਹੱਟਣਾ ਕੋਈ ਨਹੀਂ ਗਿਆ ਜੀ ਕਿੰਦੇ ਡੋਂਕਰ ਬੜਾ ਪ੍ਰੋਬਲਮ ਕਰਦੇ ਬੜਾ ਤਾਂ ਗਾੜੀ ਕਲੋਜ਼ ਕਰਦੇ ਮਾਰਦੇ ਆ ਨਹੀਂ ਸੱਡੋਂਕਰ ਨੇ ਕੋਈ ਗਾੜੀ ਕਲੋਜ਼ ਮਾਰਪੈਟ ਨਹੀਂ ਕੀਤੀ ਵੀ ਸਾਡੇ ਨਾਲ ਜਦੋਂ ਆਪਾਂ ਗਏ ਆ ਜੀ ਹਾਂਜੀ ਫਿਰ ਕਿੰਨੇ ਵਜੇ ਤੁਸੀਂ ਜਿਹੜਾ ਵਾ ਕਿੰਨੀ ਤਰੀਕ ਨੂੰ ਜਿਹੜਾ ਵਾ ਤੁਸੀਂ ਬਾਰਡਰ ਤੇ ਪਹੁੰਚ ਕੇ ਸੀ ਸਰ ਮੈਂ 1 ਫਰਵਰੀ ਨੂੰ ਪੁੱਜਿਆ ਜੀ 1 ਫਰਵਰੀ ਨੂੰ ਸਰ ਮੈਨੂੰ ਬਾਰਡਰ ਪਟ੍ਰੋਲੀ ਨੇ ਰੈਸਟ ਕਰ ਲਿਆ ਸੀ ਤੇ 14 ਫਰਵਰੀ ਨੂੰ ਸਰ ਮੈਨੂੰ ਉੱਥੋਂ ਉਹਨਾਂ ਨੇ ਪਲਾਨ ਦੇ ਵਿੱਚ ਝਾੜਦਾ ਸੀਗਾ ਹਾਂਜੀ ਫਿਰ ਜਦੋਂ ਕੈਂਪਸ ਕਿੰਨੇ ਚੱਲ ਰਹੇ ਸੀ ਕੈਂਪਸ ਦੇ ਸਰ ਮੈਂ 14 15 ਤੱਕ ਰਹਿਆ ਜੀ ਕੀ ਕੁਝ ਕੀਤਾ ਕੈਂਪਸ ਦੇ ਵਿੱਚ ਕੈਂਪ ਦੇ ਸਰ ਇਹ ਵੀ ਆਪਣੇ ਖਾਣ ਨੂੰ ਦੇ ਸੀ ਚਿਪਸ ਚੂਸ ਜੇ ਹੋ ਗਏ ਜਾਂ ਆਪਣੇ ਸੇਵ ਹੋ ਗਿਆ ਚਾਕਲੇਟ ਬਿਸਕੁਟ ਇਦਾਂ ਮਤਲਬ ਜੋ ਰਾਤ ਨੂੰ 1 ਵਜੇ ਹੋ ਗਿਆ ਉਹਨਾਂ ਆਨ ਲੈ ਜਾਂਦੀ ਸੀ ਸਾਰੀ ਏਸੀ ਚੱਲਦਾ ਰਹਿੰਦਾ ਸੀ ਹਾਂਜੀ ਮਤਸ਼ਹਦਤ ਕੀਤਾ ਗਿਆ ਤੁਹਾਡੇ ਹਾਂਜੀ ਸਰ ਫਿਰ ਕਦੋਂ ਤੁਹਾਨੂੰ ਟੋਰਚਰ ਵੀ ਕੀਤਾ ਗਿਆ ਤੁਹਾਨੂੰ ਨਹੀਂ ਸਰ ਕਿਸੇ ਪ੍ਰਕਾਰ ਦੀ ਦਬਾਤ ਨਹੀਂ ਨਹੀਂ ਫਿਰ ਕਦੋਂ ਤੁਹਾਨੂੰ ਪਤਾ ਲੱਗਾ ਵੀ ਤੁਹਾਨੂੰ ਇੰਡੀਆ ਲੱਗੇ ਭੇਜਣ ਸਰ ਸਾਨੂੰ ਤੇ 14 ਤਰੀਕ ਨੂੰ ਇਹਨਾਂ ਨੇ ਜਦੋਂ ਲਿਸਟ ਆਈ ਸੀਗਾ ਸਾਨੂੰ ਰਿਲੀਜ਼ ਕਰਨ ਲੱਗੇ ਨੇ ਸਰ ਉਦੋਂ ਸਾਨੂੰ 14 ਤਰੀਕ ਨੂੰ ਇਹਨਾਂ ਨੇ ਪਲੇਨ ਦੇ ਵਿੱਚ ਚੜ੍ਹਦਾ ਸੀ ਤੇ ਉਹ ਪਲੇਨ ਦੇ ਵਿੱਚ ਚੜ੍ਹ ਕੇ ਸਾਰ ਸਾਨੂੰ ਸਿੱਧਾ ਇਥੇ ਅੰਬਰਸਰ ਲੈ ਆਏ ਨੇ ਪਲੇਨ ਦੇ ਵਿੱਚ ਕਿਦੋਂ ਚੜ੍ਹੇ ਤਾਂ ਕੀ ਕੀ ਬੰਨਿਆ ਤੁਹਾਨੂੰ ਕਿਦਾਂ ਹਾਂਜੀ ਸਰ ਹੱਥ ਘੜੀਆਂ ਲੱਗੀਆਂ ਸੀ ਪੈਰਾਂ ਨੂੰ ਲੱਗੀਆਂ ਸੀ ਇਹਦੇ ਹੱਥਾਂ ਨੂੰ ਲੱਗੀਆਂ ਸੀ ਹਾਂਜੀ ਸਰ ਕਦੋਂ ਉਤਾਰੀ ਗਏ ਸੀ ਇਹ ਸਰ ਜਦੋਂ ਆਪਣਾ ਇਹ ਆਪਣਾ ਇਥੇ ਅੰਬਰਸਰ ਦੇ ਲੈਂਡ ਹੁੰਦਾ ਇੱਕ ਘੰਟੇ ਪਹਿਲਾਂ ਸਾਡੇ ਹੱਥ ਘੜੀਆਂ ਹੀ ਖੋਲਦੀ ਸੀ ਇਹਨਾਂ ਨੇ ਹਾਂਜੀ ਕਿੰਨੇ ਘੰਟੇ ਇਮੀਗ੍ਰੇਸ਼ਨ ਦਾ ਟਾਈਮ ਰਿਹਾ ਉਹ ਤੇ ਅੰਬਰਸਰ ਅੰਬਰ ਸਰ ਸਰ ਕੋਈ ਇਹੋ ਕੋ 10 ਤੋਂ 15 ਮਿੰਟ 20 ਮਿੰਟ ਇਨਾਂ ਕੀ ਕਿੰਨੇ ਵਜੇ ਉਥੋਂ ਉਤਰਨਾ ਹੋਇਆ ਸੀ ਇਹ ਘਰ ਅੰਬਰ ਸਰ ਕੋਈ ਸਾਢੇ 3 ਵਜੇ ਤੋਂ ਉਤਰ ਪਿਆ ਸੀ ਉਥੋਂ 에어ਪੋਰਟ ਤੋਂ ਕਹਿੰਦੇ ਜਦੋਂ ਤੁਸੀਂ ਉੱਥੇ ਉਤਰੇਗੇ ਉੱਥੇ ਮੁੰਡਿਆਂ ਨੂੰ ਕੁਝ ਪਰਨੇ ਪਰਨੇ ਸਰੋਕੇ ਦਿੱਤੇਗੇ ਸੀ ਬਾਅਦ ਵਿੱਚ ਹਾਂਜੀ ਸਰ ਦਿੱਤੇ ਸੀਗੇ ਪਰਨੇ ਕਿੰਨੇ ਮੁੰਡਿਆਂ ਨੂੰ ਕੁਛ ਕਿਨੇ ਇਹ ਸਰ ਨਹੀਂ ਪਤਾ ਹੈਗਾ ਪਰ ਉੱਥੇ ਬੱਸ ਦੇ ਵਿੱਚ ਜਦੋਂ ਆਪਾਂ ਚੜ੍ਹੇ ਉਹਦੇ ਵਿੱਚ ਹੈਗੀ ਕੀ ਪਰਨੇ ਵੀ ਹੈਗੀ ਸੀ ਸਰਦਾਰਾਂ ਵਾਸਤੇ ਹਾਂਜੀ ਕਿੰਨੇ ਪੈਸੇ ਲਾ ਕੇ ਗਏ ਸੀ ਤਾਂ ਕੀ ਕੀ ਵੇਚਿਆ ਪਰਵਾਨਾ ਸਰ ਮੇਰਾ 47.5 ਲੱਖ ਰੁਪਏ ਲੱਗੇ ਜੀ ਪਹਿਲੀ ਵਿੱਚ ਜੀ ਲਿਮਿਟ ਹੀ ਬਣਾਈ ਹੈ ਜੀ ਪਹਿਲੀ ਦੇ ਲੋਨ ਵੀ ਲਿਆ ਜੀ ਹਾਂਜੀ ਕਿੰਨੇ ਪਹਿਲੇ ਸੀ ਪਹਿਲੀ ਸਰ ਸ਼ੇਕ ਨਾਲ ਵੇਚੀ ਜੀ ਬਾਕੀ ਪਹਿਲੀ ਦੇ ਸਾਰੇ ਤੇ ਲੋਨ ਲਿਆ ਜੀ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੇ ਨੌਜਵਾਨਾਂ ਸਰ ਇਹ ਹੁਕਮ ਹੈ ਵੀ ਸਹੀ ਤਰੀਕੇ ਨਾਲ ਡੋਂਗੀ ਨਾ ਲਾਓ ਜੀ ਮਹਾਰਾਜ ਹਾਂਜੀ ਹਰਪ੍ਰੀਤ ਸਿੰਘ ਲੰਮੜਦਾਰ ਬੋਲਣ ਅੰਦ ਬੇੜਾ ਨੰਗਲ ਬੇੜਾ ਕਿਹਦਾ ਹੈ ਗੁਰਵਿੰਦਰ ਸਿੰਘ ਬੇੜਾ ਦਾ ਕਦੋਂ ਗੁਰਵਿੰਦਰ ਸਿੰਘ ਨੂੰ ਪਿੱਛੇ ਜਾਂਦੇ ਕਿੱਥੋਂ ਪਿੱਥੋਂ ਪੈ ਕੱਟੇ ਜੀ ਗੁਰਵਿੰਦਰ ਸਿੰਘ ਨੂੰ ਦੇ ਭੇਜੇ ਨੂੰ 6-7 ਮਹੀਨੇ ਹੋ ਗਏ ਲੇਕਿਨ ਜਦੋਂ ਭੇਦਿਆ ਸੀ ਉਦੋਂ ਤੇ 20 ਦਿਨ ਦਾ ਟਾਈਮ ਏਜੰਟ ਦਾ ਸੀਗਾ ਤੇ ਪਰ ਖਿਚਦਿਆਂ ਖਿਚੁੰਦਿਆਂ ਸੀ 7 ਮਹੀਨੇ ਲੱਗੇ ਹੁਣ ਉਤੋਂ ਬਿੱਤਰਿਆ ਵੀ ਪੈਸੇ ਤੇ ਚਲੋ ਇਹੋ ਹੀ ਜ਼ਿੰਮੇਵਾਰ ਅਸੀਂ ਬੰਦੇ ਆਂ ਅਸੀਂ ਗੜੀ ਵੇਚੀ ਨਹੀਂ ਹੱਡੂ ਆਮਦਨ ਨਹੀਂ ਉਹ ਜੀ ਨਹੀਂ ਪਹਿਲੀ ਵੇਚ ਕੇ ਕੁਝ ਲਿਮਿਟ ਬਣਾਈ ਉਹ ਪਹਿਲੀ ਵੇਚੀ ਤੇ ਉਸਕੇ ਏਜੰਟ ਨੇ ਕੋਈ ਇਹ ਏਜੰਟ ਨੇ ਸਾਨੂੰ ਇਹੋ ਹੀ ਕਿਹਾ ਸੀ ਵੀ 15 ਤੋਂ ਬੱਲ ਤੇ 12 ਨਹੀਂ ਤੇ 15 15 ਤੋਂ ਲਾਸਟ 20 ਵੀ ਦਿਨ ਦੇ ਵਿੱਚ ਸਿੱਧੀ ਫਲਾਈਟ ਹੋ ਪਰ ਜਦੋਂ ਜੰਗਲਾਂ ਰਾਹੀਂ ਪੈ ਗਏ ਤੇ ਫਿਰ ਲੰਘ ਗਿਆ ਮਹੀਨਿਆਂ ਦੇ ਮਹੀਨੇ ਲੰਘ ਗਏ ਫਿਰ ਫਲਾਈਟ ਜਿਹੜੀ ਆ ਤੁਹਾਨੂੰ ਡਾਇਰੈਕਟ ਆ ਕਰਮਸ਼ੇ ਕਿਹਾ ਗਿਆ ਸੀ ਇੱਥੋਂ ਅੰਮ੍ਰਿਤਸਰੋਂ ਫਲਾਈਟ ਡਾਇਰੈਕਟ ਕਹਿੰਦੇ ਹੀ ਕਰਨੀ ਆ ਪਰ ਬੰਬੇੋਂ ਜਾ ਕੇ ਫਿਰ ਅੰਮ੍ਰਿਤਸਰੋਂ ਬੰਬੇ ਬੰਬੇੋਂ ਫਿਰ ਗਵਾਨਾਂ ਦੀ ਕਰਵਾਤੀ ਪਤਾ ਨਹੀਂ ਕਿੱਥੇ ਕਿੱਥੇ ਖੜਿਆ ਕਿੱਥੇ ਨਹੀਂ ਉਹਨਾਂ ਕਿ ਏਜੰਟ ਜਿਹੜੇ ਨੇ ਝੂਠ ਮਾਰਦੇ ਸੀ ਦੇਖੋ ਇਹ ਏਜੰਟਾਂ ਦੇ ਤੇ ਇਹੋ ਹੀ ਹੈ ਸਾਡੇ ਨਾਲ ਇਹ ਜਿਹੜਾ ਅੰਮ੍ਰਿਤਸਰ ਦਾ ਏਜੰਟ ਹੀਗਾ ਇਹਨੇ ਸਾਡੇ ਨਾਲ ਇਹੋ ਗੱਲ ਕੀਤੀ ਸੀ ਵੀ 20 ਦਿਨ ਹੁਣ ਅੱਗੇ ਕੀ ਪਤਾ ਕਿੰਨੇ ਏਜੰਟ ਕਿੰਨੇ ਨਹੀਂ ਕੀਤੇ ਉਹ ਹੁਣ ਏਜੰਟਾਂ ਦੇ ਉਹਨਾਂ ਨੂੰ ਪਤਾ ਹੋਏਗਾ ਵੀ ਕੀ ਯਕੀਨੀ ਤੁਹਾਨੂੰ ਕਦੋਂ ਬੇੜੇ ਸੇ ਮੈਂ ਜੰਗਲਾਂ ਰਾਈ ਜਾ ਰਿਹਾ ਦੱਸੇ ਸਾਡੀ ਗੱਲਬਾਤ ਤੁਸੀਂ ਬੇੜੇ ਨਾਲ ਸਾਡੀ ਤੇ ਗੱਲਬਾਤ ਹੁੰਦੀ ਰਹਿੰਦੀ ਹੀ ਜਦੋਂ ਚਰ ਤੇ ਫੋਨ ਹੀ ਹੁੰਦਾ ਰਹੇ ਫੋਨ ਖੋ ਵੀ ਲਿੰਦੇ ਰਹੇ ਡੋਂਕਰ ਤੇ ਵਿੱਚੋਂ ਫੋਨ ਦੇ ਵੀ ਦਿੰਦੇ ਰਹੇ ਪਰ ਹਾਲਤ ਬੜੀ ਮੜੀ ਹੀ ਵੀ ਰੋਟੀ ਖਾਣ ਨੂੰ ਨਹੀਂ ਬਰੱਡਾਂ ਨਾਲ ਕੀ ਗੁਜ਼ਾਰੇ ਜੰਗਲਾਂ ਰਾਈ ਗਿਆ ਪਰ ਚਲੋ ਅਸੀਂ ਸੋਚਿਆ ਸੀ ਵੀ ਚੱਲ ਕਿਸੇ ਨਾ ਕਿਸੇ ਤਰੀਕੇ ਨਾਲ ਹੁਣ ਤੁਰਿਆ ਵਾ ਤੇ ਪਹੁੰਚੇ ਪਰ ਇਹਨਾਂ ਇਹ ਨਹੀਂ ਪਤਾ ਵੀ ਪਹੁੰਚਦਿਆਂ ਸਾਰੀ ਉਧਰਲੀ ਸਰਕਾਰ ਨੇ ਇਹਨੂੰ ਵਾਪਸ ਕਰ ਦੇਣਾ ਤੁਹਾਨੂੰ ਕਦੋਂ ਪਤਾ ਲੱਗਾ ਮੈਨੂੰ ਗ੍ਰਿਫਤਾਰ ਕਰ ਲਿਆ ਗਿਆ ਸਾਨੂੰ ਇੱਕ ਤਰੀਕ ਨੂੰ ਮੇਰੇ ਖਿਦ ਫੋਨ ਆਇਆ ਸੀਗਾ ਇੱਕ ਤਰੀਕ ਨੂੰ ਸਵੇਰੇ ਵੀ ਮੈਂ ਕੰਦ ਪਾਰ ਕਰ ਗਿਆ ਤੇ ਪੁਲਿਸ ਆ ਰਹੀ ਹੈ ਤੇ ਮੈਨੂੰ ਗੱਡੀ ਆਉਂਦੀ ਹੈ ਤੇ ਸਾਨੂੰ ਚੁੱਕ ਲੈਣਾ ਉਹਨਾਂ ਨੇ ਤੇ ਹੁਣ ਫੋਨ ਪਤਾ ਨਹੀਂ ਆਏਗਾ ਨਾ ਆਏ ਤੇ ਕਿੰਨੇ ਚਿਰ ਬਾਅਦ ਸੰਪਰਕ ਹੋਇਆ ਸੀਗਾ ਮੁਰ ਹੁਣ ਤੇ ਆ ਉਹਦੋਂ ਹੀ ਸੰਪਰਕ ਰਾਤ ਹੀ ਹੋਇਆ 12 ਵਜੇ ਵੀ ਜਦੋਂ ਦਾ ਚੱਕਿਆ ਕਿ ਜਿਹੜਾ ਜਹਾਜ਼ ਤੀਜਾ ਲੈਂਦੇ ਜਿਹੜਾ ਤੀਜਾ ਜਹਾਜ਼ ਲੈਂਡ ਕੀਤਾ ਅਸੀਂ ਤੇ ਪਤਾ ਕਰਦੇ ਰਹੇ ਕਿ ਕੀ ਹਿਸਾਬ ਤਾਂ ਕੀ ਨਹੀਂ ਪਰ ਸਾਨੂੰ ਉਦੋਂ ਹੀ ਪਤਾ ਲੱਗਾ ਜਦਨ ਆ ਹੀ ਗਿਆ ਰਾਤ ਨੂੰ ਸਾਨੂੰ ਇਮੀਗ੍ਰੇਸ਼ਨ ਦਾ ਫੋਨ ਆਇਆ ਸੀਗਾ ਨਹੀਂ ਕਿਸੇ ਦਾ ਫੋਨ ਨਹੀਂ ਕੋਈ ਕੱਖ ਨਹੀਂ ਸਾਨੂੰ ਕੋਈ ਥਾਣੇ ਵਾਲੇ ਦਾ ਨਹੀਂ ਕਿਸੇ ਦਾ ਨਹੀਂ ਕੋਈ ਆਇਆ ਕਿੱਦਾਂ ਪਤਾ ਲੱਗਾ ਕਿ ਮੁੰਡਾ ਤੁਹਾਡਾ ਜਾ ਸਾਨੂੰ ਮੁੰਡੇ ਨੇ ਫੋਨ ਕੀਤਾ ਵੀ ਮੈਂ ਅੰਮ੍ਰਿਤਸਰ ਆ ਗਿਆ ਕੀ ਮੰਗਿਆ ਸਰ ਕਰਾਉਂਦਾ ਸਰਕਾਰ ਕੋ ਮੰਗ ਤੇ ਹੁਣ ਅਸੀਂ ਕੀ ਕਰ ਸਕਦੇ ਆ ਵੀ ਸਾਡੇ ਜੇ ਦੇ ਮਤ ਕਰ ਸਕਦੀ ਐ ਕੋਈ ਤੇ ਜੇ ਤੇ ਨੌਕਰੀ ਵੇਖ ਕੇ ਉਹ ਭਰਤੀਆਂ ਵੇਖੀਆਂ ਅਸੀਂ ਤੇ ਉਹਨੂੰ ਨਹੀਂ ਭਰਤੀ ਕੀਤਾ ਗਿਆ ਚਾਹੇ ਤੇ ਕੋਈ ਨੌਕਰੀ ਦੇੜੇ ਤੇ ਚਾਹੇ ਫਿਰ ਸਾਡਾ ਥੋੜਾ ਬੋਧੀ ਮਦਦ ਕਰੇ ਤੇ ਚੱਲ ਸਾਡਾ ਕਰਜ਼ਾ ਗੁਰਜ ਉਤਰ ਜੇ ਇਹੋ ਹੀ ਬੈਂਕ ਨੇ ਤੇ ਸਾਨੂੰ ਛੱਡਣਾ ਨਹੀਂ ਬੈਂਕ ਨੇ ਤੇ ਸਾਡੇ ਕੋ ਲੈਣੇ ਹੀ ਲੈਣੇ ਆ ਜਿਹੜੇ ਲੈਣੇ ਤੇ ਚਲੋ ਸਰਕਾਰ ਕੋਈ ਹਮਤ ਕਰਨੇ ਚੱਲ ਥੋੜੇ ਬੋਤੇ ਸਰਕਾਰ ਕਰੇ ਕੋਈ ਚਲੋ ਜੰਟ ਦੇ ਤਰਲੇ ਮੰਤ ਕਰਾਂਗੇ ਤੇ ਦੇਗਾ ਦੇ ਠੀਕ ਐ ਠੀਕ ਐ इंडिया क्राइम न्यूज जुल्म के खिलाफ जंग आप देख रहे हैं इंडिया क्राइम न्यूज